Roz.ki.baat ਦੇਖ ਰਹੇ ਦਰਸ਼ਕਾਂ ਦੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਅੱਜ ਇੱਕ ਵੈਨ ਡਰਾਈਵਰ ਦੇ ਵੱਲੋਂ ਕਹਾਵਤ ਨੂੰ ਸੱਚਾ ਕਰ ਦਿੱਤਾ ਗਿਆ ਕਿ ਕਾਹਲੀ ਵਿੱਚ ਹਮੇਸ਼ਾ ਟੋਏ ਹੁੰਦੇ ਨੇ। ਤਾਂ ਇਹ ਖਬ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਇੱਕ ਡਰਾਈਵਰ ਜੋ ਕਿ ਰੇਲਵੇ ਫਾਟਕ ਦੇ ਉੱਤੇ ਖੜਾ ਸੀ, ਜਦੋਂ ਉਸਨੇ ਦੇਖਿਆ ਕਿ ਹਜੇ ਫਾਟਕ ਨਹੀਂ ਲੱਗਿਆ ਤਾਂ ਉਹ ਸਾਈਡ ਤੋਂ ਲੰਘਾਉਣ ਲੱਗਿਆ ਆਪਣੀ ਵੈਨ ਨੂੰ, ਤਾਂ ਉੱਥੋਂ ਇੱਕਦਮ ਉਸਦਾ ਫਾਟਕ ਆ ਜਿਹੜਾ ਉਹ ਥੱਲੇ ਡਿੱਗ ਜਾਂਦਾ ਅਤੇ ਉਸਦੀ ਵੈਨ ਕੰਨੀ 'ਤੇ ਖੜ੍ਹੀ ਰਹਿੰਦੀ ਹੈ। ਤਾਂ ਆਲੇ ਦੁਆਲੇ ਦੇ ਲੋਕਾਂ ਦੇ ਵਿੱਚ ਜਿਹੜੀ ਕਿ ਹੜਬੜੀ ਮੱਚ ਜਾਂਦੀ ਹੈ ਅਤੇ ਬੱਚਿਆਂ ਦੀ ਜਾਨ ਬਚਾਉਣ ਦੇ ਲਈ ਜਦੋਂ ਲੋਕ ਉੱਥੇ ਪੁੱਜਦੇ ਨੇ ਤਾਂ ਉਹਨਾਂ ਨੇ ਮਸਾਂ ਬੱਚਿਆਂ ਨੂੰ ਵੈਨ ਦੇ ਵਿੱਚੋਂ ਕੱਢਿਆ, ਉਧਰ ਨੂੰ ਰੇਲ ਵੀ ਆ ਜਾਂਦੀ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਇੱਕ ਵੈਨ ਡਰਾਈਵਰ ਦੇ ਵੱਲੋਂ ਸਕੂਲ ਦੇ ਬੱਚਿਆਂ ਨੂੰ ਜੋਖਮ ਦੇ ਵਿੱਚ ਪਾਇਆ ਗਿਆ ਅਤੇ ਕਹਾਵਤ ਵੀ ਸੱਚ ਕਰ ਦਿੱਤੀ ਕਿ ਕਾਹਲੀ ਅੱਗੇ ਹਮੇਸ਼ਾ ਟੋਏ ਹੁੰਦੇ ਨੇ। ਜੇਕਰ ਆਪਾਂ ਕੋਈ ਵੀ ਕੰਮ ਸਬਰ ਨਾਲ ਕਰੀਏ, ਕਾਹਲ ਨਾ ਕਰੀਏ, ਤਾਂ ਉਹ ਚੰਗਾ ਵੀ ਪੂਰਾ ਪੈਂਦਾ ਹੈ।